GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਸਰਦਾਰ ਜਸਵਿੰਦਰ ਸਿੰਘ ਜੀ ਧਾਲੀਵਾਲ, ਹਨੂਮਾਨਗੜ੍ਹ, ਰਾਜਸਥਾਨ, ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਇਹਨਾਂ ਨੇ ਜਿੱਥੇ ਰਾਜਸਥਾਨ ਤੋਂ ਇਲਾਵਾ ਭਾਰਤ ਦੇ ਸਾਰੇ ਸੂਬਿਆਂ ਵਿੱਚ ਅਧਿਕਾਰਾਂ ਤੋਂ ਵੰਚਿਤ ਲੋਕਾਂ ਲਈ ਕਾਫੀ ਵੱਡੀ ਪੱਧਰ 'ਤੇ ਕੰਮ ਕੀਤਾ। ਸਮਾਜਿਕ ਕਾਰਕੁਨ ਨੇ, ਜਿੱਥੇ ਇਹ ਲੋਕਾਂ ਦੇ ਅਧਿਕਾਰਾਂ 'ਤੇ ਕੰਮ ਕਰਦੇ ਨੇ, ਉੱਥੇ ਨਾਲ ਸਮਾਜ ਦੇ ਸੁਚੇਤ ਲੋਕਾਂ ਨਾਲ ਉਹ ਦੱਬੇ ਕੁਚਲੇ ਲੋਕਾਂ ਦੀ ਦਸ਼ਾ ਤੇ ਦਿਸ਼ਾ ਦੇ ਬਾਰੇ ਮੀਟਿੰਗਾਂ ਕਰਦੇ ਰਹਿੰਦੇ ਹਨ, ਚਿੰਤਤ ਨੇ। ਸੋ ਇਸੇ ਲੜੀ ਦੇ ਤਹਿਤ ਅੱਜ ਇਹ ਪੰਜਾਬ ਵਿਖੇ ਆਏ। ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਪੰਜਗਰਾਈਂ ਕਲਾਂ ਵਿਖੇ ਸਾਬਕਾ ਸਰਪੰਚ ਸਰਦਾਰਨੀ ਅਮਰਜੀਤ ਕੌਰ ਪੰਜਗਰਾਈਂ ਜੀ ਦੇ ਗ੍ਰਹਿ ਵਿਖੇ ਉਹਨਾਂ ਨਾਲ ਸਮਾਜਿਕ ਮੁੱਦਿਆਂ ਤੇ ਕਾਫੀ ਲੰਬੀ ਵਾਰਤਾਲਾਪ ਹੋਈ। 2 ਘੰਟੇ ਦੀ ਵਾਰਤਾਲਾਪ ਤੋਂ ਬਾਅਦ ਉਹਨਾਂ ਨੇ ਸਮਾਜ ਦੇ ਕਿਸ ਕਿਸ ਪੱਖਾਂ ਤੋਂ ਵਿਚਾਰ ਚਰਚਾ ਕੀਤੀ ਹੈ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਬੀਬੀ ਅਮਰਜੀਤ ਕੌਰ ਜੀ ਨੂੰ ਕਿ ਉਹ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਤੁਸੀਂ ਬੈਠ ਕੇ ਵਿਚਾਰਿਆ ਤੇ ਦੱਬੇ ਕੁਚਲੇ ਸਮਾਜ ਦੇ ਲੋਕਾਂ ਨੂੰ ਉਹਨਾਂ ਮੁੱਦਿਆਂ ਤੇ ਕੰਮ ਕਰਨ ਦੀ ਲੋੜ ਹੈ। ਸੋ ਇਹ ਇੱਕ ਬਹੁਤ ਵਧੀਆ ਉੱਦਮ ਹੈ, ਜਿੱਥੇ ਇਹਨਾਂ ਕੰਮਾਂ ਨਾਲ ਸਮਾਜ ਦੇ ਦੱਬੇ ਕੁਚਲੇ ਲੋਕਾਂ ਨੂੰ ਉਤਸ਼ਾਹ ਮਿਲੇਗਾ। ਸੋ ਆਓ ਗੱਲ ਕਰਦੇ ਹਾਂ, ਬੀਬੀ ਜੀ ਨੂੰ ਪੁੱਛਦੇ ਹਾਂ ਕਿ ਕੀ ਗੱਲਬਾਤ।
ਸਤਿਕਾਰਯੋਗ ਬਾਈ ਜੀ ਜਸਵਿੰਦਰ ਸਿੰਘ ਧਾਲੀਵਾਲ, ਹਨੂਮਾਨਗੜ੍ਹ। ਤਾਂ ਮੈਂ ਪਹਿਲਾਂ ਤਾਂ ਇਹਨਾਂ ਦਾ ਮੇਰੇ ਕੋਲ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੀ ਤੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਮੈਂ ਧੰਨਵਾਦ ਕਰਦੀ ਹਾਂ ਕਿ ਬਾਈ ਜੀ ਕੋਈ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਦਾ ਸੰਦੇਸ਼ ਲੈ ਕੇ ਮੇਰੇ ਕੋਲ ਪਹੁੰਚੇ ਆ। ਤਾਂ ਅਸੀਂ ਦੇਖਦੇ ਹੀ ਹਾਂ ਕਿ ਜਿਹੜੀ ਸਾਡੀ 40% ਵੋਟ ਹੈ ਮਜ਼੍ਹਬੀ ਸਿੱਖ ਭਾਈਚਾਰੇ ਦੀ, ਤੇ ਅੱਜ ਤੱਕ ਸਾਨੂੰ ਕਿਸੇ ਪਾਰਟੀ ਨੇ ਕੋਈ ਨੁਮਾਇੰਦਗੀ ਨਹੀਂ ਦਿੱਤੀ, ਨਾ ਸਾਡਾ ਅੱਜ ਤੱਕ ਪੰਜਾਬ ਵਿੱਚ ਸੀਐਮ ਬਣਿਆ। ਤਾਂ ਜਿਸ ਤਰ੍ਹਾਂ ਬਾਬਾ ਅੰਬੇਡਕਰ ਸਾਹਿਬ ਨੇ ਇੱਕ ਨਾਅਰਾ ਦਿੱਤਾ ਸੀ ਕਿ ਜਿਸ ਦੀ ਜਿੰਨੀ ਭਾਗੀਦਾਰ, ਜਿੰਨੀ, ਹਾਂ, ਜਿੰਨੀ ਸੰਖਿਆ ਭਾਰੀ, ਉਨੀ ਉਸਦੀ ਹਿੱਸੇਦਾਰੀ।
ਜਿੰਨੀ ਸੰਖਿਆ ਭਾਰੀ,
ਤਾਂ ਇਹ ਜਿਹੜੀਆਂ ਸਰਕਾਰਾਂ ਨੇ, ਕੋਈ ਵੀ ਸਰਕਾਰ ਆ, ਇਹਨਾਂ ਨੇ ਅੱਜ ਤੱਕ ਸਾਨੂੰ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਵਰਤਿਆ।
ਤੇ ਸਾਨੂੰ ਪਾਰਟੀਆਂ ਦੇ ਵਿੱਚ ਵੀ ਜਿੱਥੇ ਜਿੱਥੇ ਅਸੀਂ ਸਾਰੇ ਕੰਮ ਕਰਦੇ ਹਾਂ, ਸਾਨੂੰ ਉੱਥੇ ਵੀ ਮਤਲਬ ਕਿ ਢੁਕਵੇਂ ਅਹੁਦੇ ਨਹੀਂ ਮਿਲ ਰਹੇ। ਤਾਂ ਬਾਈ ਜੀ ਮੇਰੇ ਕੋਲੇ ਬਹੁਤ ਵੱਡਾ ਸਾਡੇ ਕੋਲੇ ਸੰਦੇਸ਼ ਲੈ ਕੇ ਆਏ ਆ। ਤਾਂ ਅਸੀਂ ਅੱਜ ਇਸ ਵਿਸ਼ੇ ਤੇ ਮਤਲਬ ਕਿ ਕਾਫੀ ਦੇਰ ਦੇ 2 ਘੰਟੇ ਦੇ ਨਜ਼ਦੀਕ ਹੋ ਗਿਆ ਬਾਈ ਜੀ ਹੋਰਾਂ ਨੂੰ ਆਇਆਂ ਨੂੰ, ਤਾਂ ਅਸੀਂ ਵਿਚਾਰ ਚਰਚਾ ਕੀਤੀ ਆ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, 27 ਵਾਲੇ ਇਲੈਕਸ਼ਨ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ। ਜਿਹੜੀ ਪਾਰਟੀ, ਜਿਹੜੀ ਸਰਕਾਰ, ਜਿਹੜੀ ਪਾਰਟੀ ਸਾਨੂੰ ਨੁਮਾਇੰਦਗੀ ਦਿੰਦੀ ਆ ਤੇ ਸਾਨੂੰ ਉਸ ਪਾਰਟੀ ਦੇ ਨਾਲ ਖੜਨਾ ਚਾਹੀਦਾ ਹੈ। ਤੇ ਅਸੀਂ ਇੱਕ ਹੋਰ ਮੰਗ ਕਰਦੇ ਹਾਂ ਕਿ ਸਾਡਾ ਐਸਸੀ ਭਾਈਚਾਰੇ ਦਾ, ਮਜ਼੍ਹਬੀ ਸਿੱਖ ਭਾਈਚਾਰੇ ਦਾ ਅੱਜ ਤੱਕ ਪੰਜਾਬ ਵਿੱਚ ਮੁੱਖ ਮੰਤਰੀ ਨਹੀਂ ਬਣਿਆ। ਕਿਉਂ?
ਸੋ ਇਸ ਸਮਾਜ ਦੇ ਕਾਫੀ ਮੁੱਦੇ ਨੇ ਜੋ ਚਰਚਾ ਵਿੱਚ ਆਉਣ ਵਾਲੇ ਨੇ। ਇਸ ਸਮੇਂ ਸਰਦਾਰ ਜਸਵਿੰਦਰ ਸਿੰਘ ਧਾਲੀਵਾਲ ਨੂੰ ਬੀਬੀ ਜੀ ਵੱਲੋਂ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ GYAN JYOTI ਚੈਨਲ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਬਿਆਨ ਸਿੰਘ ਸਿੱਧੂ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।